ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਜੀ, ਅੱਜ ਮੈਂ ਗਿਆ ਰਾੜਾ ਸਾਹਿਬ ਮੱਥਾ ਟੇਕਣ ਅਤੇ ਅੱਜ ਬਹੁਤ ਹੀ ਯਾਨੀ ਕਿ ਮਨਭਾਵਕ ਵੀਡੀਓ ਬਣੀ ਹੈ ਅਤੇ ਦੇਖ ਕੇ ਤੁਹਾਡੀ ਵੀ ਰੂਹ ਖੁਸ਼ ਹੋ ਜਾਊਗੀ ਅਤੇ ਬਹੁਤ ਵਧੀਆ ਤਰੀਕੇ ਨਾਲ ਵੀਡੀਓ ਰਿਕਾਰਡ ਹੋਈ ਹੈ ਅਤੇ ਦਰਸ਼ਨ ਕਰਾਂਗੇ ਅੱਜ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੇ। ਹਰ ਇੱਕ ਜਗ੍ਹਾ ਦੇ ਵਿੱਚ ਗਏ ਅਤੇ ਹਰ ਇੱਕ ਜਗ੍ਹਾ ਦੇ ਵਿੱਚ ਜਾ ਕੇ ਵੀਡੀਓ ਸ਼ੂਟ ਕੀਤੀ ਹੈ ਅਤੇ ਬਹੁਤ ਹੀ ਵਧੀਆ ਸ਼ੂਟ ਹੋਈ ਹੈ। ਆਓ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਅਤੇ ਸਭ ਨਾਲੋਂ ਪਹਿਲਾਂ ਐਂਟਰੀ ਗੇਟ, ਪਾਰਕਿੰਗ ਅਤੇ ਪਾਰਕਿੰਗ ਰਾੜਾ ਸਾਹਿਬ ਦੀ ਗੁਰਦੁਆਰੇ ਵਿੱਚ ਬਹੁਤ ਹੀ ਜ਼ਿਆਦਾ ਸਪੇਸ ਹੈ ਅਤੇ ਕਿੰਨੀਆਂ ਹੀ ਗੱਡੀਆਂ ਚਾਹੇ ਆ ਜਾਣ ਅਤੇ ਜਗ੍ਹਾ ਤੁਹਾਨੂੰ ਇੱਥੇ ਵਾਧੂ ਮਿਲੂਗੀ। ਹਾਂ, ਗੁਰਦੁਆਰਾ ਰਾੜਾ ਸਾਹਿਬ ਬਹੁਤ ਜ਼ਿਆਦਾ ਰੈਨੋਵੇਟ ਹੋ ਗਿਆ ਅਤੇ ਹਰ ਜਗ੍ਹਾ ਦੇ ਵਿੱਚ ਚੇਂਜਿਸ ਹੋਈਆਂ ਨੇ। ਪਾਰਕਿੰਗ ਚੇਂਜ ਹੋ ਗਈ, ਲੰਗਰ ਲੰਗਰ ਦਾ ਹਾਲ ਚੇਂਜ ਹੋ ਗਿਆ, ਸਰੋਵਰ ਸਾਹਿਬ 'ਤੇ ਕੁਛ ਢਾਹ ਭੰਨ ਹੋਏ ਨੇ ਅਤੇ ਮਤਲਬ ਹਰ ਜਗ੍ਹਾ ਦੇ ਵਿੱਚ ਕੁਛ ਨਾ ਕੁਛ ਉੱਥੇ ਮੋਡੀਫਾਈ ਕੀਤਾ ਗਿਆ ਅਤੇ ਨਵਾਂ ਬਣਾਉਣ ਦੀ ਕੋਸ਼ਿਸ਼ ਹੋਈ ਹੈ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਰਾ ਕੁਛ ਹੁਣ ਤਰਕੀਬਵਾਰ ਹੋ ਰਿਹਾ ਵਾ। ਅਤੇ ਪੱਥਰ ਵੀ ਲਾਏ ਨੇ ਹਰ ਜਗ੍ਹਾ 'ਤੇ, ਨਵੀਂ ਮੂਹਰੇ ਪਾਰਕ ਬਣ ਗਈ ਬਹੁਤ ਹੀ ਵਧੀਆ। ਅਤੇ ਜਾਣੀ ਕਿ ਹੁਣ ਬਹੁਤ ਹੀ ਵਧੀਆ ਮਨਭਾਵਕ ਉੱਥੇ ਦ੍ਰਿਸ਼ ਬਣਦਾ ਵਾ ਦੇਖਣ ਦਾ। ਅਤੇ ਇਸ ਕਰਕੇ ਦੁਬਾਰਾ ਵੀਡੀਓ ਪਾ ਕੇ ਵੀ ਮਤਲਬ ਇਹ ਅਫਸੋਸ ਨਹੀਂ ਹੁੰਦਾ ਕਿ ਬਿਲਕੁਲ ਵੀ ਰਾੜਾ ਸਾਹਿਬ ਮਤਲਬ ਗਏ ਕਿ ਪਹਿਲਾਂ ਵੀ ਦਿਖਾਇਆ ਹੋਇਆ ਤਾਂ ਨਹੀਂ, ਇਸ ਵਾਰ ਵੀ ਗਏ ਅਤੇ ਇਸ ਵਾਰ ਵੀ ਯੂਨੀਕ ਤਰੀਕੇ ਨਾਲ ਸਾਰੀ ਜਿਹੜੀ ਬਣਤਰ ਹੋਈ ਹੈ, ਹੌਲੀ ਹੌਲੀ ਜਿਹੜੀ ਚੇਂਜ ਹੋ ਰਹੀ ਹੈ, ਉਹ ਰਿਕਾਰਡ ਹੋਈ ਹੈ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਵਾਰ ਵੀ ਰਿਕਾਰਡ ਹੋਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਹਰ ਇੱਕ ਜਗ੍ਹਾ, ਹਰ ਇੱਕ ਚੀਜ਼ ਜਿਹੜੀ ਬਹੁਤ ਹੀ ਯੂਨੀਕ ਹੈ।
ਕੂਚ ਕੀਚੈ ਬਹੁ ਭਾਂਤ ਕਹੋ ਮਾਇਆ ਕੈ ਮਾਇਆ ਦੇਖ ਸੁਖ ਮਨੇ ਟੋਟਾ ਮਨ ਜਾਏ। ਜੋ ਗੁਰੂ ਸਾਂਝੀ ਸਿਉ ਕਰੇ ਨਿਤ ਨਿਤ ਸੇਵਕਾਈ। ਜਿਤਨੀ ਭੂਖ ਰਸ ਸਾਧ ਹੈ, ਤਿਤਨੀ ਭੂਖ ਤਿਨ ਲਾਗੈ। ਜਿਸ ਹਰਿ ਆਪ ਕਿਰਪਾ ਕਰੇ, ਕਿਸ ਜਾਏ। ਹਮਾਰਾ ਜਿਨ ਪ੍ਰੀਤ ਲਾਈ ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਹੀ ਹਰ। ਤੂੰ ਗੁਰ ਪਿਤਾ ਮੈਂ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਇ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ। ਹਮ ਪਾਪੀ ਸੰਤ ਗੁਰ ਉਬਰੇ, ਪੁਨ ਸਤਿਗੁਰ ਕੇ ਦਾਸ। ਸਭ ਜੀਉ।
ਵਾਹਿਗੁਰੂ।
ਤਾਂ ਗੱਡੀ ਅਰਜਨ ਦੇਵ। ਸੋ ਕਹਿਣ ਲੱਗਾ, ਮਹਾਰਾਜ ਦੇਖੋ, ਆਪ ਅੱਛੀ ਤਰ੍ਹਾਂ ਜਾਣਦੇ ਹੋ, ਸੰਗਤਾਂ ਦਾ ਸਾਹਮਣਾ, ਵਿਹਾਰ, ਕਾਰ ਜਿਤਨਾ ਮੇਰੇ ਜੁੰਮੇ ਹੈ। ਇਸ ਕਰਕੇ ਮਹਾਰਾਜ ਲਾਓ ਠਹਿਰ ਜਾਣਾ, ਸੰਗਤਾਂ ਨੂੰ ਸਦਉਪਦੇਸ਼ ਕਰਨਾ, ਜਦੋਂ ਆਪ ਨੂੰ ਬੁਲਾਇਆ ਜਾਏ ਫਿਰ ਆਉਣਾ, ਇੰਨੀ ਦੇਰ ਉੱਥੇ ਠਹਿਰ ਰਹਿਣਾ। ਆਗਿਆ ਵਿੱਚ ਆਗਿਆ ਸਮਝਣੀ ਸਾਹਿਬ ਸੇਵਾ। ਜਾਣ ਨੂੰ ਵੀ ਕਿਹੜਾ ਦਿਲ ਚਾਹੁੰਦਾ ਸੀ, ਵਿਛੜਨ ਨੂੰ ਕਿਹੜਾ ਦਿਲ ਚਾਹੁੰਦਾ ਸੀ, ਸੰਗਤਾਂ ਨੂੰ ਸਦ ਉਪਦੇਸ਼ ਦਿੰਦਾ ਕਦੋਂ ਕਰੇ। ਇਸ ਤਰੀਕੇ ਫਿਰ ਕਾਫੀ ਸਮਾਂ ਗੁਜ਼ਰ ਗਿਆ, ਪਰ ਗੁਰੂ ਰਾਮਦਾਸ ਜੀ ਨੇ ਹੁਕਮ ਕੀਤਾ ਸੀ ਬੁਲਾਏ ਬਿਨਾਂ ਨਹੀਂ ਆਉਣਾ। ਇਸ ਕਰਕੇ ਆਦਮੀ ਸੰਗੇ ਭਾਵੇਂ ਪਰ ਬਹੁਤਾ ਸਮਾਂ ਨਹੀਂ ਲਾਉਣਾ, ਪਰ ਹੁਕਮ ਸੀ ਬੁਲਾਏ ਬਿਨਾਂ ਨਹੀਂ ਆਉਣਾ ਵੈਸਾ। ਇਸ ਕਰਕੇ ਉੱਥੇ ਠਹਿਰ ਗਏ। ਜਿਉਂ ਜਿਉਂ ਜ਼ਰੂਰਤ ਪੈ ਜਾਏ ਸਤਿਗੁਰੂ ਪ੍ਰੇਮੀ ਗੁਜ਼ਾਰਾ ਸੀ ਅਸੀਂ ਇੱਕ ਬੱਚੇ ਗੁਰੂ ਅੰਤਰਯਾਮੀ ਹੈ, ਸਰਬੱਤ ਹੈ, ਸਮਰੱਥ ਹੈ, ਸਭ ਕੁਝ ਜਾਣਦੇ ਫਿਰ ਵੀ ਇੱਕ ਨੇ ਸਾਹਿਬ ਜੀ ਨੇ ਕਾਗਜ਼ ਲਿਆ, ਕਾਗਜ਼ ਦੇ ਉੱਪਰ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ ਨੇ ਪਾ ਕੇ ਇੱਕ ਨੰਬਰ ਦੇ ਕੇ।
ਰਾੜਾ ਸਾਹਿਬ ਦੇ ਮਤਲਬ ਮੈਨੂੰ ਲੰਗਰ ਦੀ ਯਾਰ ਸੇਵਾ ਬਹੁਤ ਵਧੀਆ ਲੱਗਦੀ ਹੈ। ਇੱਥੇ ਲੰਗਰ ਦੀ ਜਿਹੜੀ ਸੇਵਾ ਚੱਲਦੀ ਹੈ, ਚੌਵੀ ਘੰਟੇ ਚੱਲਦੀ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਲੰਗਰ ਛਕਾਇਆ ਜਾਂਦਾ ਹੈ। ਪਹਿਲਾਂ ਤੋਂ ਹੀ ਦਰਬਾਰ ਲੰਗਰ ਹਾਲ ਪੂਰਾ ਨਵਾਂ ਬਣਿਆ ਇਹ। ਪਹਿਲਾਂ ਸਾਈਡ 'ਤੇ ਸੀ, ਫਿਰ ਛੋਟਾ ਸੀ, ਫਿਰ ਉਦੋਂ ਬੜਾ, ਫਿਰ ਹੋਰ ਬੜਾ, ਫਿਰ ਹੁਣ ਉਦੋਂ ਵੀ ਬੜਾ ਅਤੇ ਕਾਫੀ ਨਵਾਂ ਕੰਸਟਰਕਸ਼ਨ ਸਾਰਾ ਹੋਇਆ ਵਾ, ਪੂਰੀ ਬਿਲਡਿੰਗ ਨਵੀਂ ਬਣੀ ਹੈ। ਅਤੇ ਖਾਣੇ ਵਿੱਚ ਇਹਨਾਂ ਦੇ ਹਰ ਪ੍ਰਕਾਰ ਦੇ ਖਾਣੇ ਹੁੰਦੇ ਨੇ, ਰਾਈਸ, ਰੋਟੀ, ਦਾਲ, ਸਬਜ਼ੀ, ਅਚਾਰ, ਲੱਸੀ, ਖੀਰ, ਮਤਲਬ ਰੋਜ਼, ਐਂ ਨਹੀਂ ਇੱਦਾਂ ਨਹੀਂ ਇੱਕ ਦਿਨ ਨਹੀਂ, ਰੋਜ਼। ਔਰ ਬਾਕਮਾਲ ਤਰੀਕੇ ਨਾਲ ਚੱਲਦਾ ਵਾ, ਸਫਾਈ ਬਹੁਤ ਰਹਿੰਦੀ ਹੈ ਇੱਥੇ।
ਲਓ ਜੀ, ਇਸ ਤੋਂ ਬਾਅਦ ਇਹ ਹੈ ਹਾਲ ਜਿਹੜਾ ਤੁਹਾਨੂੰ ਦਿਖਾਇਆ ਸੀਗਾ, ਉਹ ਲੰਗਰ ਹਾਲ ਜਿਹੜਾ ਨਵਾਂ ਬਣਿਆ ਵਾ ਬਿਲਕੁਲ। ਅਤੇ ਆਹ ਸਾਹਮਣੇ ਜਿਹੜੀ ਗੈਲਰੀ ਹੈ, ਇਹ ਵੀ ਬਿਲਕੁਲ ਨਵੀਂ ਬਣੀ ਹੈ ਅਤੇ ਰਿਕਾਰਡ ਬਹੁਤ ਵਧੀਆ ਹੋਈ ਹੈ। ਇਹ ਸਾਰੀ ਨਵੀਂ ਬਣੀ ਹੈ, ਇੱਥੇ ਮਾਰਬਲ ਲੱਗਿਆ ਹੋਇਆ। ਪਹਿਲਾਂ ਇੱਥੇ ਲੋਕੇਟਾਂ ਸੀਗੀਆਂ। ਬਹੁਤ ਚੇਂਜਸ ਹੋਈਆਂ ਨੇ ਬਿਲਡਿੰਗਾਂ ਦੇ ਵਿੱਚ ਇੱਥੇ, ਅਤੇ ਨਵੀਆਂ ਨਵੀਆਂ ਬਿਲਡਿੰਗਾਂ ਹੋਰ ਵੀ ਬਣਨੀਆਂ ਸੀਗੀਆਂ, ਸੋ ਹਜੇ ਉਹਨਾਂ ਦਾ ਕੰਮ ਚੱਲ ਰਿਹਾ ਵਾ। ਅਸੀਂ ਪਤਾ ਕੀਤਾ ਸੀਗਾ, ਸਾਹਮਣੇ ਬਿਲਡਿੰਗ ਆਪਣੇ ਭੋਰਾ ਸਾਹਿਬ ਦੇ ਨਾਲ ਖੱਬੇ ਪਾਸੇ ਵੀ ਬਣਨੀਆਂ ਸੀਗੀਆਂ ਨਵੀਆਂ। ਅੱਜ ਉਹਨਾਂ ਦੀ ਇੱਕ ਸੇਵਾਦਾਰ ਨਾਲ ਗੱਲ ਚੱਲ ਰਹੀ ਸੀ। ਅਤੇ ਆਹ ਵੀ ਨਵਾਂ ਰਸਤਾ ਬਣਾਇਆ ਵਾ ਪਾਰਕਿੰਗ ਨੂੰ ਜਾਣ ਦਾ, ਅਤੇ ਜੁੱਤੀਆਂ ਦਾ ਇੱਥੇ ਵੀ ਜਿਹੜਾ ਰੈਕ ਬਣਿਆ ਹੋਇਆ ਵਾ, ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਅਤੇ ਦਰੱਖਤ ਦਰੱਖਤ ਬਹੁਤ ਜ਼ਿਆਦਾ ਅਤੇ ਫਲ ਫਰੂਟ ਦੇ ਲੱਗੇ ਹੋਏ ਨੇ। ਹਰ ਪ੍ਰਕਾਰ ਦੇ ਦਰੱਖਤ ਉਰੇ ਤੁਹਾਨੂੰ ਮਿਲਣਗੇ, ਹਰੇ ਭਰੇ ਨੇ ਔਰ ਪੂਰੀ ਛਾਂ ਰਹਿੰਦੀ ਹੈ। ਅਤੇ ਪਾਰਕਿੰਗ ਬਹੁਤ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਸਪੇਸ ਬਹੁਤ ਹੈ। ਲਓ ਜੀ, ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਜ਼ਰੂਰ ਇੱਕ ਵਾਰ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਅਗਰ ਕੋਈ ਕਮੈਂਟ ਹੈ ਤਾਂ ਜ਼ਰੂਰ ਕਰਿਆ ਕਰੋ, ਅਗਰ ਖਰਾਬ ਬਣੀ ਹੈ ਜਾਂ ਵਧੀਆ ਬਣੀ ਹੈ, ਉਹ ਵੀ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਉਹਦੇ ਤੋਂ ਅੱਗੇ ਤੋਂ ਸੁਧਾਰ ਕੀਤਾ ਜਾ ਸਕਦਾ ਵਾ। ਸੋ ਧੰਨਵਾਦ ਸਾਰੇ ਵੀਰਾਂ ਦਾ ਇੱਕ ਵਾਰ ਫੇਰ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਮਾਣ ਮੇਰਾ ਵਧਾਇਆ। Thank you.